Welcome to Unique Choice channel. ਅਸੀਂ ਖੜੇ ਹਾਂ ਜੀ ਸਾਹਿਲ ਸੁਪਰ ਸਟੋਰ ਤੇ। ਸਾਡਾ ਇਹ ਸਟੋਰ ਹਰਿੰਦਰਾ ਨਗਰ, ਗਲੀ ਨੰਬਰ 6, ਆਪੋਜ਼ਿਟ ਥਾਣਾ ਸਦਰ, ਫਰੀਦਕੋਟ ਵਿਖੇ ਹੈ। ਇਸ ਸਟੋਰ ਤੇ ਤੁਹਾਨੂੰ ਹਰ ਤਰ੍ਹਾਂ ਦਾ ਕਰਿਆਨੇ ਦਾ ਸਮਾਨ ਮਾਰਕੀਟ ਨਾਲੋਂ ਬਹੁਤ ਹੀ ਜੈਨੂਇਨ ਰੇਟ ਤੇ ਮਿਲਦਾ ਹੈ। ਇਸ ਤੋਂ ਇਲਾਵਾ ਸਾਰਾ ਸਮਾਨ ਜੋ ਤੁਸੀਂ ਆਨਲਾਈਨ ਦੇਖਦੇ ਹੋ, ਡੇਲੀ ਯੂਜ਼ ਦੀਆਂ ਆਈਟਮਸ, ਉਹ ਸਾਰਾ ਸਮਾਨ ਬਹੁਤ ਜ਼ਿਆਦਾ ਵਾਜਬ ਰੇਟ ਤੇ ਹੁੰਦਾ ਹੈ। ਸਾਡੇ ਰੇਟ ਆਨਲਾਈਨ ਨਾਲੋਂ ਘੱਟ ਹੁੰਦੇ ਆ। ਤੁਸੀਂ ਆਨਲਾਈਨ ਦੇ ਨਾਲ ਰੇਟ ਕੰਪੇਅਰ ਕਰਕੇ ਸਾਨੂੰ ਤੁਸੀਂ ਉਸ ਦੀ ਪ੍ਰਾਈਸ ਦੇ ਸਕਦੇ ਹੋ। ਉਸ ਤੋਂ ਘੱਟ ਰੇਟ ਦੇ ਵਿੱਚ ਅਸੀਂ ਤੁਹਾਨੂੰ ਆਰਟੀਕਲਸ ਦੇ ਦਿੰਨੇ ਆ। ਇਸ ਤੋਂ ਇਲਾਵਾ ਸਾਡੇ ਕੋਲੇ ਬੈੱਡ ਸ਼ੀਟਸ ਤੇ ਟਾਵਲਸ ਵਗੈਰਾ ਵੀ ਬਹੁਤ ਹੀ ਜੈਨੂਇਨ ਰੇਟ ਤੇ ਮਿਲਦੇ ਆ ਤੁਹਾਨੂੰ ਮਾਰਕੀਟ ਨਾਲੋਂ। ਅੱਜ ਅਸੀਂ ਲੈ ਕੇ ਆਏ ਹਾਂ ਡਿਫਰੈਂਟ ਟਾਈਪ ਦੇ ਟਾਵਲਸ। ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਸਾਡੀਆਂ ਇਹ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਕਰਨ ਵਾਲਿਆਂ ਦੇ ਲਈ ਅਸੀਂ 31 ਜੁਲਾਈ ਨੂੰ ਇੱਕ ਲੱਕੀ ਡਰਾਅ ਵੀ ਨਿਕਾਲਾਂਗੇ। ਸੋ ਮੇਰੀ ਰਿਕੁਐਸਟ ਹੈ, ਜ਼ਿਆਦਾ ਤੋਂ ਜ਼ਿਆਦਾ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਕਰੋ ਤੇ ਕਮੈਂਟ ਕਰੋ। ਤੇ ਹੁਣ ਅਸੀਂ ਤੁਹਾਨੂੰ ਦਿਖਾਉਣੇ ਆ ਡਿਫਰੈਂਟ ਟਾਈਪ ਦੇ ਤੌਲੀਏ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਰਿੰਗ ਟਾਵਲ। ਰਿੰਗ ਟਾਵਲ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਇਸ ਦਾ ਸਟੱਫ ਹੈ, ਬਹੁਤ ਸੁੰਦਰ ਜਿਹਾ, ਡਬਲ ਦੇ ਵਿੱਚ ਹੈ, ਸਿੰਗਲ ਨਹੀਂ ਹੈ ਤੇ ਇਸ ਦੀ ਕੀਮਤ ਹੈ ਜੀ ਕੇਵਲ 70 ਰੁਪਏ। ਇਹਦੀ ਕੁਆਲਿਟੀ ਹੈ ਜਿਹੜੀ ਫਾਈਬਰ ਦੀ, ਬਹੁਤ ਜ਼ਿਆਦਾ ਅੱਛੀ ਹੈ। ਹੈਂਡ ਟਾਵਲ ਹੈ, ਬਹੁਤ ਸੁੰਦਰ ਜਿਹਾ ਟਾਵਲ ਹੈ ਤੇ ਇਸ ਦੀ ਕੀਮਤ ਹੈ ਜੀ ਕੇਵਲ 40 ਰੁਪਏ। 40 ਰੁਪਏ ਚ ਆਪਾਂ ਨੂੰ ਪਤਾ ਹੈ ਅੱਜ ਕੱਲ੍ਹ ਰੁਮਾਲ ਹੀ ਆਉਂਦਾ ਹੈ, ਪਰ ਅਸੀਂ ਤੁਹਾਨੂੰ ਇੱਕ ਹੈਂਡ ਟਾਵਲ 40 ਰੁਪਏ ਦੇ ਵਿੱਚ ਦੇ ਰਹੇ ਹਾਂ। ਇਹ ਵੀ ਹੈ ਤਾਂ ਹੈਂਡ ਟਾਵਲ, ਬਟ ਪਹਿਲੇ ਵਾਲੇ ਟਾਵਲ ਨਾਲੋਂ ਇਸ ਦਾ ਸਾਈਜ਼ ਵੱਡਾ ਹੈ। ਬਹੁਤ ਹੀ ਪਿਆਰਾ ਜਿਹਾ ਇਸ ਦਾ ਕਲਰ, ਪਿੰਕ ਕਲਰ। ਇਹ ਕਈ ਕਲਰ ਹੈ ਇਹਦੇ ਵਿੱਚ, ਗ੍ਰੀਨ ਵੀ ਆਇਆ ਹੋਇਆ ਹੈ, ਪਿੰਕ ਵੀ ਹੈ ਤੇ ਇਸ ਦੀ ਕੀਮਤ ਹੈ ਜੀ 50 ਰੁਪਏ। ਮਸਟਰਡ ਕਲਰ ਵੀ ਹੈ। ਸੋ ਡਿਫਰੈਂਟ ਕਲਰਸ ਦੇ ਇਹ ਸੈੱਟ ਹੈ ਤੇ ਇੱਕ ਟਾਵਲ ਦੀ ਕੀਮਤ ਹੈ ਜੀ 50 ਰੁਪਏ। ਅਗਲਾ ਇੱਕ ਹੋਰ ਟਾਵਲ ਹੈ, ਬਹੁਤ ਹੀ ਸੁੰਦਰ ਜਿਹਾ, ਸਟਾਈਲਿਸ਼ ਜਿਹਾ, ਜਿਹੜਾ ਕਿ ਕਾਫੀ ਜ਼ਿਆਦਾ ਟ੍ਰੈਂਡੀ ਹੈ। ਇਹ ਆਪਾਂ ਇਸ ਨੂੰ ਵੀਅਰ ਕਰ ਸਕਦੇ ਹਾਂ, ਵੀਅਰ ਕਰਕੇ ਇਸ ਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਪਹਿਨ ਕੇ ਬਟਨ ਲਗਾ ਸਕਦੇ ਹਾਂ ਇਸ ਦੇ। ਤੇ ਇਸ ਟਾਵਲ ਦੀ ਕੀਮਤ ਹੈ ਜੀ ਕੇਵਲ 160 ਰੁਪਏ। ਬਹੁਤ ਹੀ ਸਟੱਫ ਅੱਛਾ ਹੈ, ਮਾਈਕਰੋਫਾਈਬਰ ਦੇ ਵਿੱਚ ਹੈ, ਬਹੁਤ ਹੀ ਪਿਆਰਾ ਜਿਹਾ ਸਟੱਫ। ਇਸ ਵਿੱਚ ਦੋ ਕਲਰ ਹੀ ਆਉਂਦੇ ਆ ਜੀ, ਇੱਕ ਪਿੰਕ ਹੈ, ਇੱਕ ਲੈਮਨ ਸ਼ੇਡ ਹੈ। ਇਹ ਦੋ ਹੀ ਕਲਰ ਆਉਂਦੇ ਆ ਤੇ ਇੱਕ ਪੀਸ ਦੀ ਕੀਮਤ ਹੈ 160 ਰੁਪਏ। ਨੈਕਸਟ ਆਈਟਮ ਹੈਗੀ ਹੈ ਜੀ ਆਪਣੇ ਕੋਲੇ ਟਰਾਈਡੈਂਟ ਦੇ ਟਾਵਲ। ਇਹ ਜਿਹੜੇ ਟਰਾਈਡੈਂਟ ਦੇ ਟਾਵਲ ਹੈ, ਇਹ ਦੋ ਪੀਸ ਦਾ ਪੇਅਰ ਆਉਂਦਾ ਹੈ।
ਤੇ ਇਸ ਦਾ ਜਿਹੜਾ ਸਾਈਜ਼ ਹੈ 40 ਬਾਈ 60 ਹੁੰਦਾ ਹੈ ਤੇ ਇਸ ਪੇਅਰ ਦੀ ਕੀਮਤ ਹੈਗੀ ਹੈ ਜੀ 240 ਰੁਪਏ। 240 ਰੁਪਏ ਦਾ ਇਹ ਤੁਹਾਨੂੰ ਪੇਅਰ ਮਿਲੇਗਾ ਟਰਾਈਡੈਂਟ ਦਾ। ਸੋ ਇਹ ਸੀ ਸਾਡੀ ਅੱਜ ਦੀਆਂ ਆਈਟਮਸ। ਉਮੀਦ ਹੈ ਤੁਹਾਨੂੰ ਸਾਡੇ ਇਹ ਟਾਵਲਸ ਜ਼ਰੂਰ ਪਸੰਦ ਆਏ ਹੋਣਗੇ। ਇਹਨਾਂ ਦੇ ਰੇਟ ਬਹੁਤ ਹੀ ਨੋਮੀਨਲ ਹੈ। ਤੁਸੀਂ ਇਹ ਸਾਰੀਆਂ ਚੀਜ਼ਾਂ ਸਾਡੇ ਸਟੋਰ ਤੇ ਆ ਕੇ ਬਾਈ ਕਰ ਸਕਦੇ ਹੋ। Thank you. ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। Have a nice day.